ਕਾਂਗਰਸ ਪਾਰਟੀ ਜਿੰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਜੋ ਬੀਜੇਪੀ ਸਰਕਾਰ ਗਰੀਬ ਲੋਕਾਂ ਨਾਲ ਧੱਕਾ ਕਰਦੀ ਪਈ ਹੈ, ਜੋ ਬੀਜੇਪੀ ਸਰਕਾਰ ਮਜ਼ਦੂਰਾਂ ਨਾਲ ਧੱਕਾ ਕਰਦੀ ਪਈ ਹੈ, ਜਿਹੜਾ ਉਹ ਨਵਾਂ ਕਾਨੂੰਨ ਲੈ ਕੇ ਆਈ ਹੈ ਮਨਰੇਗਾ ਦੇ ਖਿਲਾਫ, ਜਿਹਦੇ ਵਿੱਚ ਜਿਹੜੀ ਕਾਨੂੰਨੀ ਗਰੰਟੀ ਮਿਲੀ ਹੋਈ ਸੀ ਗਰੀਬ ਲੋਕਾਂ ਨੂੰ ਪਿੰਡਾਂ ਵਿੱਚ ਰੋਜ਼ਗਾਰ ਦੀ, ਜਿਹੜੇ ਉਹਨੂੰ ਖਤਮ ਕਰਿਆ ਚਾਹੁੰਦੇ ਆ। ਜਿਹੜੀ ਕਾਨੂੰਨੀ ਗਰੰਟੀ ਮਿਲੀ ਹੋਈ ਸੀ ਗਰੀਬ ਆਦਮੀ ਨੂੰ ਮਾਨ ਸਤਿਕਾਰ ਦੀ, ਤਾਂ ਕਾਂਗਰਸ ਪਾਰਟੀ ਅੱਜ ਸੰਘਰਸ਼ ਦੇ ਰਾਹ ਤੇ ਹੈਗੀ ਹੈ। ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਪਏ ਆ। ਅਸੀਂ ਬੀਜੇਪੀ ਨੂੰ ਆਹ ਕਾਨੂੰਨ ਵਾਪਸ ਲੈਣ ਨੂੰ ਮਜਬੂਰ ਕਰਾਂਗੇ। ਅਗਰ ਉਹਨਾਂ ਨੇ ਨਾ ਕੀਤਾ ਹੈਗਾ ਤਾਂ ਅਸੀਂ ਇਹਨਾਂ ਦਾ ਪਿੰਡਾਂ ਵਿੱਚ ਵੜਨਾ ਬੰਦ ਕਰ ਦਾਂਗੇ। ਸਭ ਤੋਂ ਪਹਿਲਾਂ ਤਾਂ ਅਸੀਂ ਅੱਜ ਪ੍ਰਦਰਸ਼ਨ ਕੀਤਾ ਹੈਗਾ, ਅਸੀਂ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਇਸ ਤੋਂ ਬਾਅਦ ਅਸੀਂ ਅਠਾਈ ਤਰੀਕ ਨੂੰ ਪਿੰਡਾਂ ਪਿੰਡਾਂ ਵਿੱਚ ਜਾਵਾਂਗੇ ਤੇ ਆਪਣਾ ਪ੍ਰਦਰਸ਼ਨ ਤੇ ਸੰਘਰਸ਼ ਉਹ ਤੇਜ਼ ਕਰਾਂਗੇ।
ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੇ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਮਜ਼ਦੂਰਾਂ ਦੇ ਹੱਕਾਂ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਬੀਜੇਪੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਕੀਮ ਦੇ ਵਿੱਚ ਬਹੁਤ ਜ਼ਿਆਦਾ ਕੁਝ ਪਸੰਦ ਨਹੀਂ ਆਇਆ। ਮੈਂ ਇਹ ਪੁੱਛਣਾ ਚਾਹੁੰਦੀ ਹਾਂ ਮੋਦੀ ਸਰਕਾਰ ਨੂੰ ਕਿ ਬਿਨਾਂ ਤੁਸੀਂ ਅ, ਵਿਪਕਸ਼ ਨੂੰ ਆਪਣੀ ਉਹ ਕੌਨਫੀਡੈਂਸ ਵਿੱਚ ਲਿੱਤੇ ਬਿਨਾਂ, ਆਮ ਜਨਤਾ ਦੀ ਰਾਏ ਲਿੱਤੇ ਬਿਨਾਂ ਤੁਸੀਂ ਇਸ ਸਕੀਮ ਦੇ ਬਿਲਕੁਲ ਹੀ ਸਕੀਮ ਬਦਲ ਕੇ ਰੱਖ ਦਿੱਤਾ। ਅਸੀਂ ਕਿਵੇਂ ਵਿਸ਼ਵਾਸ ਕਰ ਸਕਦੇ ਹੈਗੇ ਆ ਕਿ ਜੋ ਬੈਨੀਫਿਟਸ ਇਸ ਸਕੀਮ ਤੋਂ ਪਿਛੜੇ ਵਰਗ ਨੂੰ, ਬੇ- ਬੇਰੋਜ਼ਗਾਰਾਂ ਨੂੰ ਮਿਲ ਰਹੇ ਸੀ, ਕਿ ਉਹ ਉਸੇ ਤਰੀਕੇ ਦੇ ਨਾਲ ਮਿਲਦੇ ਰਹਿਣਗੇ ਅੱਗੇ ਵੀ? ਤੁਸੀਂ ਕਿਸੇ ਨੂੰ ਵੀ ਇਸ ਦੇ ਵਿੱਚ ਆਪਣੀ ਕੌਨਫੀਡੈਂਸ ਵਿੱਚ ਨਹੀਂ ਲਿੱਤਾ ਤੇ ਤੁਸੀਂ ਇਸ ਬਿੱਲ ਨੂੰ ਇਹ ਇੰਨੀ ਹਬੜਾ ਦਬੜੀ ਦੇ ਵਿੱਚ ਪਾਸ ਕਰਵਾ ਦਿੱਤਾ ਹੈਗਾ ਹੈ। ਤੁਸੀਂ ਮਤਲਬ ਲੋਕਾਂ ਨੂੰ ਕੌਨਫੀਡੈਂਸ ਵਿੱਚ ਲੈਣ ਦਾ ਮਤਲਬ ਮ, ਜ਼ਰੂਰੀ ਵੀ ਨਹੀਂ ਸਮਝਿਆ ਤੁਸੀਂ। ਅਸੀਂ ਇਸ ਅ, ਚੀਜ਼ ਦਾ ਪੂਰਾ ਫੁੱਲੀ ਓਪੋਜ਼ ਕਰਦੇ ਹੈਗੇ ਆ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਮਨਰੇਗਾ ਦੀ ਸਕੀਮ ਹੈ, ਜਿਹੜੀ ਕਿ ਕਾਂਗਰਸ ਸਰਕਾਰ ਦੇ ਵੇਲੇ ਮਨਮੋਹਨ ਸਿੰਘ ਜੀ ਦੇ ਟਾਈਮ ਤੇ ਇਹਨੂੰ ਕੀਤਾ ਗਿਆ ਸੀ, ਇਹਨੂੰ ਉਸੇ ਤਰੀਕੇ ਦੇ ਨਾਲ ਬਹਾਲ ਕੀਤਾ ਜਾਏ ਤਾਂ ਕਿ ਜੋ ਪਿਛੜਾ ਵਰਗ ਹੈ, ਜੋ ਸਾਡੇ ਬੇਰੋਜ਼ਗਾਰ, ਜੋ ਲੇਡੀਜ਼ ਜਿਨ੍ਹਾਂ ਨੂੰ ਇਸ ਤੋਂ ਰੋਜ਼ਗਾਰ ਮਿਲਦਾ ਸੀ ਕੋਵਿਡ ਦੇ ਵਿੱਚ, ਕਰੋਨਾ ਦੇ ਵਿੱਚ ਉਹਨਾਂ ਨੂੰ ਕਿੰਨਾ ਬੈਨੀਫਿਟ ਹੋਇਆ ਜੀ ਇਸ ਸਕੀਮ ਤੋਂ, ਠੀਕ ਹੈ। ਲੋਕਾਂ ਨੂੰ ਆਪਣੇ ਪਿੰਡ, ਆਪਣੀ ਆਪਣੇ ਵਿਲੇਜ ਛੱਡ ਕੇ ਜਾਣੇ ਨਹੀਂ ਪਏ, ਉਹਨਾਂ ਨੂੰ ਉੱਥੇ ਹੀ ਰੋਜ਼ਗਾਰ ਮਿਲਦਾ ਰਿਹਾ।
ਤੇ ਬਹੁਤ ਬੈਨੀਫਿਟ ਵੀ ਮਿਲਿਆ ਹੈ ਇੱਦਾਂ ਦੇ ਔਖੇ ਟਾਈਮ ਦੇ ਵਿੱਚ ਸਾਡੀਆਂ ਭੈਣਾਂ ਨੂੰ। ਅਸੀਂ ਚਾਹੁੰਦੇ ਹਾਂ ਕਿ ਇਸ ਮਨਰੇਗਾ ਦੀ ਸਕੀਮ ਨੂੰ ਉਸੇ ਤਰੀਕੇ ਨਾਲ ਬਹਾਲ ਕੀਤਾ ਜਾਏ ਜਿਵੇਂ ਇਹ ਪਹਿਲਾਂ ਚੱਲ ਰਹੀ ਸੀਗੀ, ਤੇ ਮੋਦੀ ਸਰਕਾਰ ਜਿਹੜੇ ਆਪਣੇ ਇਹ ਡਿਕਟੇਟਰਸ਼ਿਪ ਇੱਕ ਤਰੀਕਾ ਦੀ ਤਰੀਕੇ ਦੀ ਜਿਹੜੀ ਚਲਾ ਰਹੇ ਹੈਗੇ ਨੇ, ਇਹ ਉਹਨੂੰ ਉਹ ਚੀਜ਼ ਦਾ ਜਿਹੜਾ ਉਹਨਾਂ ਨੂੰ ਹੈ, ਇਹ ਹੁਣ ਜਿਹੜੀਆਂ ਚੋਣਾਂ ਆਉਣੀਆਂ ਜੀ, ਉਹਨਾਂ ਨੂੰ ਉਸ ਚੀਜ਼ ਦੇ ਉਸ ਉਸ ਦਾ ਨਤੀਜਾ ਉਹਨਾਂ ਨੂੰ ਦਿਖ ਜਾਏਗਾ। ਜੋ ਇਹ ਡਿਕਟੇਟਰਸ਼ਿਪ ਕਰ ਰਹੇ ਹੈਗੇ ਨੇ, ਇਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕ ਆਪਣਾ ਫੈਸਲਾ ਕਾਂਗਰਸ ਪਾਰਟੀ ਦੇ ਹੱਕ ਵਿੱਚ ਦੇਣਗੇ ਤੇ ਬੀਜੇਪੀ ਨੂੰ ਮੂੰਹ ਤੋੜ ਜਵਾਬ ਮਿਲੇਗਾ ਅਗਲੀਆਂ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ। ਤੇ ਕਾਂਗਰਸ ਪਾਰਟੀ ਪੂਰੀ ਆਪਣਾ ਇੱਥੇ ਪੰਜਾਬ ਦੇ ਵਿੱਚ ਵੀ ਤੇ ਆਪਣੀ ਸਰਕਾਰ ਬਣਾਏਗੀ ਤੇ ਜਿਵੇਂ ਲੋਕਾਂ ਦੇ ਕੰਮ ਕਰਦੀ ਆਈ ਹੈ, ਉਵੇਂ ਹੀ ਅੱਗੇ ਲੋਕਾਂ ਦੀ ਸੇਵਾ ਕਰਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੇਟੀ ਮੈਂਬਰ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਦ ਵੀ ਗਰੀਬ ਦੀ ਗੱਲ ਹੁੰਦੀ ਹੈ, ਜਦ ਵੀ ਮਜ਼ਦੂਰ ਦੀ ਗੱਲ ਹੁੰਦੀ ਹੈ, ਜਦ ਵੀ ਜ਼ਰੂਰਤਮੰਦ ਬੰਦਿਆਂ ਦੀ ਜ਼ਰੂਰਤ ਹੁੰਦੀ ਹੈ, ਤੁਸੀਂ ਸਾਰੇ ਇਕੱਠੇ ਹੋ ਕੇ ਜਦ ਵੀ ਆ ਬੀਜੇਪੀ ਸਰਕਾਰ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰਦੀ, ਤੁਸੀਂ ਸਾਰੇ ਇਕੱਠੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰਦੇ। ਔਰ ਮੈਂ ਮੰਨਦਾ ਕਿ ਜੋ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਹੈਗੀ ਹੈ, ਉਹ ਵਿਚਾਰਧਾਰਾ ਕਹਿੰਦੀ ਹੈ ਕਿ ਅਸੀਂ ਗਰੀਬਾਂ ਦੇ ਨਾਲ ਖੜਨਾ, ਅਸੀਂ ਮਜ਼ਦੂਰਾਂ ਦੇ ਨਾਲ ਖੜਨਾ, ਅਸੀਂ ਗਰੀਬਾਂ ਦੇ ਹੱਕਾਂ ਦੀ ਰਾਖੀ ਕਰਨੀ। ਵੈਸੇ ਤਾਂ ਸਮੇਂ-ਸਮੇਂ ਤੇ ਅੱਡ-ਅੱਡ ਸਰਕਾਰਾਂ ਆਉਂਦੀਆਂ ਰਹੀਆਂ, ਪਰ ਜਦ ਤੋਂ ਆ ਬੀਜੇਪੀ ਦੀ ਸਰਕਾਰ ਆਈ ਹੈ, ਇਹਨਾਂ ਨੇ ਹਰ ਉਹ ਕੋਸ਼ਿਸ਼ ਕਰਨ ਦੀ ਗੱਲ ਕੀਤੀ ਹੈ, ਹਰ ਉਹ ਮਨਸੂਬਾ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹਨਾਂ ਗਰੀਬਾਂ ਨਾਲ ਧੱਕਾ ਹੋ ਸਕੇ। ਆਹ ਸਰਕਾਰ ਨਾਮ ਬਦਲਣ ਤੋਂ ਇਲਾਵਾ ਹੋਰ ਇਹਨਾਂ ਨੂੰ ਕੋਈ ਕੰਮ ਨਹੀਂ ਆਉਂਦਾ ਹੈ। ਇਹਨਾਂ ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਕਿਸੇ ਤਰੀਕੇ ਗਰੀਬ ਆਦਮੀ ਦੀ ਆਵਾਜ਼ ਦਬਾ ਦਈਏ। ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਕਿਸੇ ਤਰੀਕੇ ਗਰੀਬ ਆਦਮੀ ਦਾ ਸ਼ੋਸ਼ਣ ਕਰ ਲਈਏ, ਕਿਸੇ ਤਰੀਕੇ ਗਰੀਬਾਂ ਦਾ ਹੱਕ ਖੋਹ ਲਈਏ। ਇਸ ਤੋਂ ਇਲਾਵਾ ਇਹਨਾਂ ਨੇ ਕੁਝ ਨਹੀਂ ਕੀਤਾ। ਜਦ ਅਸੀਂ ਮਨਰੇਗਾ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਚਾਰ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਾਹਿਬ ਮਨਮੋਹਨ ਸਿੰਘ ਜੀ, ਜਿਹੜੇ ਉਸ ਟਾਈਮ ਪ੍ਰਧਾਨ ਮੰਤਰੀ ਸੀ, ਉਹ ਆਹ ਲਾਅ ਲੈ ਕੇ ਆਏ ਸੀ। ਉਹਦੇ ਵਿੱਚ ਇਹਨਾਂ ਨੇ ਇੱਕ ਚੀਜ਼ ਦੀ ਗਰੰਟੀ ਦਿੱਤੀ ਸੀ ਕਿ ਹਰ ਗ੍ਰਾਮੀਣ ਰੋਜ਼ਗਾਰ ਨੂੰ ਸੌ ਦਿਨ ਦੀ ਗਰੰਟੀ ਦਿੱਤੀ ਗਈ ਸੀ, EMPLOYMENT ਦਿੱਤੀ ਜਾਊਗੀ। ਪਰ ਅੱਜ ਦੇ ਦਿਨ ਕੀ ਹੁੰਦਾ ਪਿਆ? ਅੱਜ ਦੇ ਦਿਨ ਆਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਤਰੀਕਾ ਜਿਹੜੀ ਗਰੀਬਾਂ ਲਈ ਆ ਯੋਜਨਾ ਕਾਂਗਰਸ ਪਾਰਟੀ ਲੈ ਕੇ ਆਈ ਸੀ, ਇਹਨੂੰ ਤਬਾਹ ਕਰ ਦਿੱਤਾ ਜਾਏ। ਇਹਦੀ ਆ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜਾ ਗਰੀਬਾਂ ਦਾ ਇੱਕ ਸਹਾਰਾ ਹੈਗਾ, ਜਿਹੜਾ ਉਹਨਾਂ ਦਾ ਮਾਨ ਸਤਿਕਾਰ ਪਿੰਡਾਂ ਵਿੱਚ ਬਾਹਰ ਰੱਖਿਆ ਜਾਂਦਾ, ਜਿਨ੍ਹਾਂ ਕੋਲ ਜ਼ਮੀਨ ਜਾਇਦਾਦ ਦੇ ਨਾਮ ਤੇ ਕੁਝ ਨਹੀਂ ਹੈਗਾ, ਉਹਨਾਂ ਨੂੰ ਪਿੰਡਾਂ ਵਿੱਚ ਰੋਜ਼ਗਾਰ ਮਿਲ ਜਾਂਦਾ। ਆ ਬੀਜੇਪੀ ਸਰਕਾਰ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੀ ਹੈ। ਆ ਬੀਜੇਪੀ ਸਰਕਾਰ ਜਿਹੜਾ ਗਰੀਬਾਂ ਲਈ ਇਹ ਕਾਨੂੰਨ ਆਇਆ ਹੋਇਆ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੀ। ਗਰੀਬਾਂ ਲਈ ਜਿਹੜੀ ਕਾਨੂੰਨ ਗਰੰਟਿਡ ਮਿਲੀ ਹੋਈ ਹੈ ਕਿ ਗਰੰਟੀ ਆ ਕਿ ਤੁਹਾਨੂੰ ਸੌ ਦਿਨ ਦਾ ਰੋਜ਼ਗਾਰ ਪਿੰਡ ਵਿੱਚ ਪ੍ਰੋਵਾਈਡ ਕੀਤਾ ਜਾਊਗਾ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਤਾਂ ਅੱਜ ਸਾਨੂੰ ਸਾਰਿਆਂ ਨੂੰ ਪੂਰੇ ਦੇਸ਼ ਵਿੱਚ ਕਾਂਗਰਸ ਪਾਰਟੀ ਗਰੀਬਾਂ ਦੇ ਨਾਲ ਖੜੀ ਹੈ, ਪੂਰੇ ਦੇਸ਼ ਵਿੱਚ ਕਾਂਗਰਸ ਪਾਰਟੀ ਅੱਜ ਮਜ਼ਦੂਰਾਂ ਦੇ ਨਾਲ ਖੜੀ ਹੈ, ਪੂਰੇ ਦੇਸ਼ ਵਿੱਚ ਕਾਂਗਰਸ ਪਾਰਟੀ ਇਹ ਧਰਨਾ ਪ੍ਰਦਰਸ਼ਨ ਕਰਦੀ ਪਈ ਹੈ, ਪੂਰੇ ਦੇਸ਼ ਵਿੱਚ ਗਰੀਬ ਆਦਮੀ ਦੀ ਅੱਜ ਦੇ ਦਿਨ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ।
ਤਾਂ ਅਸੀਂ ਅੱਜ ਬੀਜੇਪੀ ਨੂੰ ਵੀ ਚੇਤਾਇਆ ਚਾਹੁੰਦੇ ਆ, ਚੇਤਾਵਨੀ ਦੇਣਾ ਚਾਹੁੰਦੇ ਆ ਕਿ ਅਗਰ ਬੀਜੇਪੀ ਨੇ ਕਾਨੂੰਨ ਵਾਪਸ ਨਾ ਲਿੱਤਾ ਤਾਂ ਅਸੀਂ ਬੀਜੇਪੀ ਦਾ ਪਿੰਡਾਂ ਵਿੱਚ ਵੜਨਾ ਬੰਦ ਕਰ ਦਾਂਗੇ। ਆ ਤੁਹਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਪਊਗਾ, ਸਾਰਿਆਂ ਨੂੰ ਇਕੱਠੇ ਹੋ ਕੇ ਅੱਜ ਆਹ ਗੱਲ ਕਰਨੀ ਪਊਗੀ, ਆਪਣੀ ਗਰੀਬ ਆਦਮੀ ਲਈ ਆਵਾਜ਼ ਬੁਲੰਦ ਕਰਨੀ ਪਊਗੀ। ਆਪ ਇੱਥੇ ਕਸਮ ਖਾ ਕੇ ਜਾਣੀ ਪਊਗੀ ਕਿ ਜਦ ਤੱਕ ਆ ਕਾਨੂੰਨ ਬੀਜੇਪੀ ਵਾਪਸ ਨਹੀਂ ਲੈਂਦੀ ਪਈ ਹੈ, ਅਸੀਂ ਸਾਰਿਆਂ ਨੇ ਜਿਸ ਵੀ ਪਿੰਡ ਵਿੱਚ, ਜਿਸ ਵੀ ਇਲਾਕੇ ਵਿੱਚ ਕੋਈ ਵੀ ਬੀਜੇਪੀ ਦਾ ਲੀਡਰ ਆਂਦਾ, ਅਸੀਂ ਸਾਰੇ ਉਹਦੇ ਖਿਲਾਫ ਹੋਵਾਂਗੇ, ਅਸੀਂ ਪ੍ਰਦਰਸ਼ਨ ਕਰਾਂਗੇ, ਉਹਨਾਂ ਦਾ ਪਿੰਡਾਂ ਵਿੱਚ ਵੜਨਾ ਬੰਦ ਕਰਾਂਗੇ। ਸ਼ਾਇਦ ਇਹਨਾਂ ਦੀ ਫਿਰ ਉਸ ਤੋਂ ਬਾਅਦ ਆਵਾਜ਼ ਜਾਵੇ। ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਤਹੱਈਆ ਕਰਨਾ ਪਊ। ਔਰ ਆਹ ਨਵੀਂ ਗੱਲ ਨਹੀਂ ਹੈਗੀ, ਜਦ ਇਹਨਾਂ ਨੇ ਕਿਸਾਨਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੂਰਾ ਦੇਸ਼ ਇਕੱਠਾ ਹੋ ਕੇ ਆਵਾਜ਼ ਬੁਲੰਦ ਕੀਤੀ ਸੀ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਤੁਹਾਡੇ ਸਾਰਿਆਂ ਦੇ ਮਿਹਨਤ ਸਦਕਾ, ਤੁਹਾਡੇ ਸਾਰਿਆਂ ਦੇ ਸੰਘਰਸ਼ ਕਰਕੇ ਉਹ ਕਾਨੂੰਨ ਬੀਜੇਪੀ ਨੂੰ ਵਾਪਸ ਲੈਣੀ ਪਈ। ਫਿਰ ਯੂਨੀਵਰਸਿਟੀ ਵਿੱਚ ਇਹਨਾਂ ਨੇ ਸਾਡੇ ਨਾਲ ਪੰਜਾਬ ਦੇ ਹੱਕ ਖੋਹਣ ਦੀ ਕੋਸ਼ਿਸ਼ ਕੀਤੀ, ਫਿਰ ਅਸੀਂ ਸਾਰੇ ਇਕੱਠਿਆਂ ਨੇ ਹੋ ਕੇ ਸੰਘਰਸ਼ ਕੀਤਾ, ਫਿਰ ਇਹਨਾਂ ਨੂੰ ਕਾਨੂੰਨ ਵਾਪਸ ਲੈਣੇ ਪਏ। ਜਿਸ ਟਾਈਮ ਵੀ ਇਹਨਾਂ ਨੇ ਗਰੀਬਾਂ ਨਾਲ ਕਿਤੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਦ ਵੀ Punjab ਇਕੱਠਾ ਹੋ ਕੇ ਨਿਕਲਿਆ, ਪੂਰਾ ਦੇਸ਼ ਇਕੱਠਾ ਹੋ ਕੇ ਨਿਕਲਿਆ, ਤਾਂ ਸਾਰੇ ਇਹਨਾਂ ਨੂੰ ਕਾਨੂੰਨ ਵਾਪਸ ਲੈਣੇ ਪਏ। ਹੁਣ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਓ ਇਕੱਠੇ ਹੋਈਏ, ਆਓ ਉਸ ਗੱਲ ਦਿਨ ਨੂੰ ਚੇਤੇ ਕਰੀਏ ਜਦ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕਾਂਗਰਸ ਵਿੱਚ ਆਉਣ ਦਾ ਵਾਅਦਾ ਕੀਤਾ ਸੀ, ਪ੍ਰਣ ਕੀਤਾ ਸੀਗਾ ਕਿ ਅਸੀਂ ਇਹਨਾਂ ਦੀ ਵਿਚਾਰਧਾਰਾ ਨਾਲ ਕਿਉਂ ਜੁੜਿਆ ਜਾਈਏ, ਅਸੀਂ ਕਿਉਂ ਰਾਜਨੀਤੀ ਵਿੱਚ ਆਏ, ਰਾਜਨੀਤੀ ਵਿੱਚ ਅਸੀਂ ਕਰਨ ਕੀ ਆਏ ਹਾਂ? ਰਾਜਨੀਤੀ ਵਿੱਚ ਅਸੀਂ ਕਰਨ ਆਏ ਹਾਂ ਗਰੀਬਾਂ ਦੀ ਆਵਾਜ਼ ਬੁਲੰਦ ਕਰਨ ਆਏ ਹਾਂ। ਰਾਜਨੀਤੀ ਵਿੱਚ ਅਸੀਂ ਆਹ ਕਰਨ ਆਏ ਹਾਂ, ਅਸੀਂ ਗਰੀਬਾਂ ਨਾਲ ਜਿਹੜਾ ਧੱਕਾ ਹੁੰਦਾ ਪਿਆ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨ, ਜਿਹੜੀ ਮਨਰੇਗਾ ਵਿੱਚ ਸਾਡੇ ਮਜ਼ਦੂਰਾਂ ਨੂੰ ਕਾਨੂੰਨੀ ਗਰੰਟੀ ਮਿਲੀ ਹੋਈ ਹੈ ਉਹਨੂੰ ਬਹਾਲ ਕਰਨ ਆਏ ਹਾਂ।